ਮੈਂ ਤੁਹਾਡਾ ਆਪਣਾ Preet ਬੁਰਜਰੀ ਵਾਲਾ। ਆਪਾਂ ਮਾਨਸਾ ਕੈਂਚੀਆਂ ਤੋਂ ਚੌਂਕ ਤੋਂ ਗਾਂਹ ਅੱਗੇ ਖੜ੍ਹੇ ਹਾਂ। ਇੱਥੇ ਆਪਣੇ ਭਰਾ ਅਰਜਨ ਰੈਸਟੋਰੈਂਟ ਖੋਲ੍ਹ ਰੱਖਿਆ, ਨਿਊ ਓਪਨ ਹੋਇਆ ਹੈਗਾ। ਸਾਹਮਣੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ। ਚੱਲਦੀ ਵੀਡੀਓ ਬਈ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦਾ ਮਕਸਦ ਆਪਣਾ ਇਹੀ ਹੁੰਦਾ ਵੀ ਹਰ ਤੱਕ ਪਹੁੰਚਣੀ ਚਾਹੀਦੀ ਹੈ। ਤੇ 100 ਤੋਂ 150 ਰੁਪਏ ਦੇ ਪਲੱਸ ਤੁਸੀਂ ਇੱਥੇ ਪ੍ਰੋਗਰਾਮ ਰੱਖ ਸਕਦੇ ਹੋ ਵਿਆਹ ਸ਼ਾਦੀ, ਕਿਸੇ ਵੀ ਮਰਜ਼ੀ ਪ੍ਰੋਗਰਾਮ ਦੇ ਵਿੱਚ। ਇੱਥੇ ਖਾਣ ਪੀਣ ਦਾ ਬਹੁਤ ਪ੍ਰਬੰਧ ਹੈ। ਉੱਪਰ ਹਾਲ ਵੀ ਬਣਿਆ ਹੋਇਆ। 100 ਤੋਂ 150 ਪਲੱਸ ਤੁਸੀਂ ਇੱਥੇ ਕੈਟਰਿੰਗ ਵੀ ਹੋ ਜਾਂਦੀ ਆ, ਪਲੇਟ ਦੇ ਹਿਸਾਬ ਨਾਲ ਸਿਸਟਮ ਹੈਗਾ। ਤੇ ਕੋਈ ਵਿਆਹ ਸ਼ਾਦੀਆਂ ਵਾਸਤੇ ਕਿਸੇ ਵੀ ਮਰਜ਼ੀ ਪ੍ਰੋਗਰਾਮ ਦੇ ਵਿੱਚ ਤੁਸੀਂ ਅਰਜਨ ਰੈਸਟੋਰੈਂਟ ਬੁੱਕ ਕਰਵਾ ਸਕਦੇ ਹੋ। ਆਹ ਸਾਹਮਣੇ ਹਾਲ ਹੈਗਾ ਇਹ। ਤੇ ਵੀਡੀਓ ਬਈ ਆਪਣੀ ਐਂਡ ਸ਼ੇਅਰ ਕਰ ਦਿਓ ਦੱਬ ਕੇ, ਤੇ ਹਰ ਤੱਕ ਪਹੁੰਚਣੀ ਚਾਹੀਦੀ ਹੈ। ਤੇ ਮਾਨਸਾ ਕੈਂਚੀ ਤੇ ਨਿਊ ਓਪਨ ਹੋਇਆ ਵਾ ਅਰਜਨ ਰੈਸਟੋਰੈਂਟ, ਤੇ ਵੀਡੀਓ ਵੀ ਸ਼ੇਅਰ ਕਰ ਦਿਓ। 100 ਤੋਂ 150 ਤੱਕ ਤੁਸੀਂ ਪ੍ਰੋਗਰਾਮ ਰੱਖ ਸਕਦੇ ਹੋ ਇੱਥੇ। ਧੰਨਵਾਦ।